ਅੱਜ ਕੱਲ੍ਹ ਦੇ ਸ਼ੁਭ ਚਿੰਤਕ ਕੁਝ ਇਸ ਤਰ੍ਹਾਂ ਹੁੰਦੇ ਨੇ ਜੋ ਸਾਡੇ ਸ਼ੁਭ ਕੰਮ ਹੁੰਦੇ ਦੇਖ ਕੇ ਹੀ ਚਿੰਤਤ ਹੋ ਜਾਂਦੇ ਨੇ। ਜ਼ਿੰਦਗੀ ਦਾ ਇਮਤਿਹਾਨ ਕਿੰਨਾ ਵਫਾਦਾਰ ਹੁੰਦਾ ਹੈ, ਇਸ ਦਾ ਪੇਪਰ ਕਦੇ ਵੀ ਲੀਕ ਨਹੀਂ ਹੁੰਦਾ। ਜਦੋਂ ਸ਼ੌਂਕ ਦੇ ਲਈ ਸਮਾਂ ਨਾ ਮਿਲੇ ਤਾਂ ਫਿਰ ਸਮਝੋ ਜ਼ਿੰਦਗੀ ਸ਼ੁਰੂ ਹੋ ਗਈ ਹੈ। ਕਈ ਵਾਰ ਇਨਸਾਨ ਨਾ ਤਾਂ ਟੁੱਟਦਾ ਹੈ ਤੇ ਨਾ ਹੀ ਬਿਖਰਦਾ ਹੈ, ਬਸ ਥੱਕ ਜਾਂਦਾ ਹੈ, ਕਦੇ ਆਪਣੇ ਆਪ ਤੋਂ, ਕਦੇ ਕਿਸਮਤ ਤੋਂ ਤੇ ਕਦੇ ਆਪਣਿਆਂ ਤੋਂ। ਪਹਿਲਾਂ ਸਾਥੋਂ ਸਾਰੇ ਕੰਮ ਕੱਢੇ ਜਾਂਦੇ ਨੇ ਤੇ ਫਿਰ ਸਾਨੂੰ ਦਿਲਾਂ ਤੋਂ ਵੀ ਕੱਢ ਦਿੱਤਾ ਜਾਂਦਾ ਹੈ। ਇਹੀ ਸੱਚਾਈ ਹੈ ਅੱਜ ਦੀ ਦੁਨੀਆ ਦੀ। ਸੁੱਖ ਥੋੜ੍ਹਾ ਮਿਲੇ ਕੋਈ ਗੱਲ ਨਹੀਂ, ਪਰੰਤੂ ਮਨ ਵਿੱਚ ਕੋਈ ਚਾਲ ਨਾ ਹੋਵੇ। ਮੈਂ ਚੁੱਪ ਰਿਹਾ ਤਾਂ ਹੋਰ ਗਲਤਫਹਿਮੀਆਂ ਵੱਧ ਗਈਆਂ, ਫਿਰ ਉਹਨੇ ਉਹ ਵੀ ਸੁਣਿਆ ਜੋ ਮੈਂ ਕਿਹਾ ਵੀ ਨਹੀਂ। ਅਜਿਹੇ ਵਿਅਕਤੀ ਦੇ ਪਿੱਛੇ ਕਦੇ ਨਾ ਭੱਜੋ ਜਿਹਨੂੰ ਤੁਹਾਡੇ ਤੋਂ ਅੱਗੇ ਹੋਰ ਵੀ ਲੋਕ ਨਜ਼ਰ ਆਉਂਦੇ ਹੋਣ। ਸਭ ਕੁਝ ਠੀਕ ਹੀ ਹੋ ਰਿਹਾ ਹੈ, ਗਲਤ ਇਸ ਲਈ ਮਹਿਸੂਸ ਹੁੰਦਾ ਹੈ ਕਿਉਂਕਿ ਉਹ ਤੁਹਾਡੇ ਅਨੁਸਾਰ ਨਹੀਂ ਹੋ ਰਿਹਾ। ਬਹੁਤ ਜਲਦੀ ਸਿੱਖ ਲੈਂਦੇ ਨੇ ਜ਼ਿੰਦਗੀ ਦੇ ਸਬਕ। ਗਰੀਬ ਦੇ ਜਵਾਕ ਕਦੇ ਗੱਲ-ਗੱਲ ਤੇ ਜ਼ਿੱਦ ਨਹੀਂ ਕਰਿਆ ਕਰਦੇ। ਖੁਸ਼ ਰਹਿਣਾ ਬਹੁਤ ਆਸਾਨ ਹੈ, ਪਰ ਆਸਾਨ ਹੋਣਾ ਬਹੁਤ ਔਖਾ ਹੈ। ਵਫਾ ਮਿਲੇ ਪਿਆਰ ਵਿੱਚ ਹੁਣ ਉਹ ਦੌਰ ਨਹੀਂ ਰਿਹਾ। ਹੁਣ ਪਿਆਰ ਮਹਿਜ਼ ਇੱਕ ਖੇਡ ਹੈ, ਹੋਰ ਕੁਝ ਵੀ ਨਹੀਂ। ਸੜਦਾ ਹੋਇਆ ਮਕਾਨ ਕਿਸੇ ਦੂਸਰੇ ਦਾ ਹੈ, ਇਹ ਜਾਣ ਕੇ ਹਰ ਸ਼ਖਸ ਇੱਥੇ ਸੁੱਖ ਦਾ ਸਾਹ ਲੈਂਦਾ ਹੈ। ਜੇਕਰ ਕਮਰੇ ਵਿੱਚ ਸਭ ਤੋਂ ਚੁਸਤ ਵਿਅਕਤੀ ਤੁਸੀਂ ਹੀ ਹੋ ਤਾਂ ਤੁਸੀਂ ਗਲਤ ਕਮਰੇ ਵਿੱਚ ਹੋ। ਲੋਕਾਂ ਨੂੰ ਆਪਣੀ ਮਿਹਨਤ ਸੰਘਰਸ਼ ਜਾਪਦੀ ਹੈ ਤੇ ਦੂਜਿਆਂ ਦੀ ਮਿਹਨਤ ਤਮਾਸ਼ਾ। ਆਪਣੀ ਉਂਗਲ ਛੁਡਾ ਕੇ ਪਿਤਾ ਨੇ ਸਲਾਹ ਦਿੱਤੀ ਕਿ ਇਕੱਲੇ ਚੱਲਿਆ ਕਰ ਪੁੱਤਰਾ, ਇਹ ਸਹਾਰੇ ਠੀਕ ਨਹੀਂ ਹੁੰਦੇ। ਜ਼ਿੰਦਗੀ ਵਿੱਚ ਖੁਸ਼ੀਆਂ ਦਾ ਤਾਂ ਪਤਾ ਨਹੀਂ, ਪਰ ਦਰਦ ਹਮੇਸ਼ਾ ਸਮੇਂ ਤੇ ਮਿਲਦਾ ਹੈ। ਸ਼ੋਹਰਤ ਦੀ ਬੁਲੰਦੀ ਵੀ ਪਲ ਦੋ ਪਲ ਦਾ ਤਮਾਸ਼ਾ ਹੈ। ਜਿਸ ਸ਼ਾਖਾ ਤੇ ਤੁਸੀਂ ਬੈਠੇ ਹੋ ਉਹ ਵੀ ਟੁੱਟ ਸਕਦੀ ਹੈ। ਦੁਨੀਆ ਵਿੱਚ ਸਿਰਫ ਮੋਬਾਈਲ ਹੀ ਜਾਣਦਾ ਹੈ ਕਿ ਉਸ ਦੇ ਮਾਲਕ ਦਾ ਚਰਿੱਤਰ ਕਿਵੇਂ ਦਾ ਹੈ। ਐਸੀਆਂ ਵੈਸੀਆਂ ਗੱਲਾਂ ਨਾਲੋਂ ਚੰਗਾ ਹੈ ਕਿ ਚੁੱਪ ਹੀ ਰਿਹਾ ਜਾਵੇ ਜਾਂ ਫਿਰ ਕੁਝ ਅਜਿਹੀ ਗੱਲ ਕਹੋ ਜੋ ਚੁੱਪ ਨਾਲੋਂ ਚੰਗੀ ਹੋਵੇ। ਹੱਥ ਵਿੱਚ ਫੜੇ ਮੋਬਾਈਲ ਦੀ ਅਹਿਮੀਅਤ ਕੋਲ ਬੈਠੇ ਵਿਅਕਤੀ ਨਾਲੋਂ ਜ਼ਿਆਦਾ ਹੋ ਚੁੱਕੀ ਹੈ। ਇਹ ਸਾਜ਼ਿਸ਼ਾਂ ਦਾ ਯੁੱਗ ਹੈ ਤੇ ਅਸੀਂ ਕੋਸ਼ਿਸ਼ਾਂ ਵਿੱਚ ਉਲਝੇ ਹੋਏ ਹਾਂ।
ਅਕਸਰ ਜ਼ਿਆਦਾ ਦਰਦ ਛੱਡੇ ਜਾਣ ਨਾਲ ਨਹੀਂ, ਸਗੋਂ ਧੋਖਾ ਖਾਣ ਨਾਲ ਹੁੰਦਾ ਹੈ। ਗਲਤੀ ਕਰਕੇ ਗਲਤ ਹੋ ਜਾਣਾ ਬਹੁਤ ਸੌਖਾ ਹੈ, ਪਰ ਸਹੀ ਹੋ ਕੇ ਖੁਦ ਨੂੰ ਸਹੀ ਸਾਬਤ ਕਰਨਾ ਬੜਾ ਔਖਾ ਹੈ। ਜਦੋਂ ਅਸਲੀਅਤ ਦਾ ਸਾਹਮਣਾ ਕੀਤਾ ਗਿਆ ਤਾਂ ਇਹ ਸਪਸ਼ਟ ਹੋ ਗਿਆ ਕਿ ਲੋਕ ਸਿਰਫ ਗੱਲਾਂ ਤੋਂ ਹੀ ਆਪਣੇ ਸੀ। ਸਮੇਂ ਨੇ ਹੀ ਸਾਨੂੰ ਸਿਖਾਇਆ ਹੈ ਕਿ ਸਮੇਂ ਦੇ ਨਾਲ ਬਦਲ ਜਾਣਾ ਚਾਹੀਦਾ ਹੈ। ਉੱਦਾਂ ਤਾਂ ਜਾਣਨ ਵਾਲੇ ਬਹੁਤ ਨੇ, ਪਰ ਮਤਲਬ ਨੂੰ ਹਟਾ ਦਿਓ ਤਾਂ ਕੋਈ ਆਪਣਾ ਨਹੀਂ। ਅੱਗ ਲਗਾਉਣ ਤੋਂ ਬਾਅਦ ਧੂੰਏਂ ਦੀ ਸ਼ਿਕਾਇਤ, ਸ਼ਾਇਦ ਇਸੇ ਨੂੰ ਦੁਨੀਆਂਦਾਰੀ ਕਹਿੰਦੇ ਨੇ। ਉਹਦੇ ਹਿੱਸੇ ਘਰ ਵਿੱਚ ਇੱਕ ਕਮਰਾ ਤੱਕ ਨਹੀਂ ਆਇਆ, ਜਿਸ ਨੇ ਕਦੇ ਜ਼ਮੀਨ ਵੇਚ ਕੇ ਬੱਚਿਆਂ ਨੂੰ ਪੜ੍ਹਾਇਆ ਸੀ। ਤੈਨੂੰ ਮਾਣ ਹੈ, ਤੇਰਾ ਸਮਾਂ ਬੋਲ ਰਿਹਾ ਹੈ। ਸਾਨੂੰ ਯਕੀਨ ਹੈ ਕਿ ਸਾਡਾ ਸਬਰ ਬੋਲੇਗਾ। ਮਾਇਨੇ ਨਹੀਂ ਰੱਖਦੀ ਉਹ ਤਰੱਕੀ ਜੋ ਕਦਰਾਂ ਕੀਮਤਾਂ ਨੂੰ ਲਤਾੜ ਕੇ ਮਿਲੀ ਹੋਵੇ। ਸਫਲਤਾ ਦਾਨ ਵਿੱਚ ਨਹੀਂ ਮਿਲਦੀ, ਸੰਘਰਸ਼ਾਂ ਵਿੱਚ ਸਾਰੀ ਜਵਾਨੀ ਗੁਜ਼ਰਦੀ ਹੈ। ਦਿਲ ਨੇ ਸੋਚਿਆ ਸੀ ਕਿ ਟੁੱਟ ਕੇ ਚਾਹਾਂਗੇ ਉਸ ਨੂੰ, ਸੱਚ ਮੰਨਿਓ ਕਿ ਟੁੱਟੇ ਵੀ ਬਹੁਤ ਤੇ ਚਾਹਿਆ ਵੀ ਬਹੁਤ। ਸ਼ਕਲੋਂ ਸੋਹਣੇ ਹੋਣ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਚਰਿੱਤਰ ਦੇ ਪੱਖੋਂ ਲੀਚੜ ਹੋਵੋ। ਬੁੱਧੀਮਾਨ ਲੋਕ ਹਰ ਚੀਜ਼ ਤੇ ਸਵਾਲ ਉਠਾਉਂਦੇ ਨੇ ਤੇ ਮੂਰਖਾਂ ਦੇ ਕੋਲ ਹਰ ਗੱਲ ਦਾ ਜਵਾਬ ਹੁੰਦਾ ਹੈ। ਆਪਣੀ ਗਲਤੀ ਮੰਨਣ ਲਈ ਹਿੰਮਤ ਦੀ ਲੋੜ ਹੁੰਦੀ ਹੈ, ਦੂਸਰਿਆਂ ਤੇ ਉਂਗਲ ਉਠਾਉਣ ਵਿੱਚ ਤਾਂ ਹਰ ਸ਼ਖਸ ਮਾਹਰ ਹੈ। ਚਸ਼ਮਦੀਦ ਅੰਨ੍ਹਾ ਬਣ ਗਿਆ, ਬੋਲਾ ਸੁਣੇ ਦਲੀਲ, ਝੂਠ ਦਾ ਇੱਥੇ ਬੋਲ ਬਾਲਾ, ਸੱਚੇ ਹੋਣ ਜ਼ਲੀਲ। ਉਦਾਸ ਚਿਹਰਿਆਂ ਨੂੰ ਲੁੱਟ ਲੈਂਦੀ ਹੈ ਦੁਨੀਆ, ਸੋ ਬਹੁਤ ਜ਼ਰੂਰੀ ਹੈ ਹਰ ਹਾਲ ਵਿੱਚ ਮੁਸਕਰਾਉਂਦੇ ਰਹਿਣਾ। ਸਮਾਂ ਨਜ਼ਰ ਨਹੀਂ ਆਉਂਦਾ, ਪਰ ਇਹ ਬਹੁਤ ਕੁਝ ਦਿਖਾ ਜਾਂਦਾ ਹੈ। ਰੋਟੀ ਕਮਾਉਣ ਦੀ ਚਿੰਤਾ ਰੋਟੀ ਖਾਣ ਵੀ ਨਹੀਂ ਦਿੰਦੀ। ਕਈ ਵਾਰ ਮੈਂ ਸੋਚਦਾ ਕਿ ਇਹਨਾਂ ਉੱਚੀਆਂ ਉੱਚੀਆਂ ਇਮਾਰਤਾਂ ਵਿੱਚ ਕਿੰਨੇ ਗਿਰੇ ਹੋਏ ਲੋਕ ਰਹਿੰਦੇ ਨੇ। ਯੋਗਤਾ ਤੁਹਾਨੂੰ ਸਿਖਰ ਤੇ ਪਹੁੰਚਾ ਸਕਦੀ ਹੈ, ਪਰ ਤੁਹਾਨੂੰ ਉੱਥੇ ਰੁਕਣ ਦੇ ਲਈ ਚੰਗੇ ਚਰਿੱਤਰ ਦੀ ਲੋੜ ਹੁੰਦੀ ਹੈ। ਇਕਾਂਤ ਮੂਰਖ ਦੇ ਲਈ ਜੇਲ੍ਹ ਤੇ ਬੁੱਧੀਮਾਨ ਲਈ ਸਵਰਗ ਹੁੰਦੀ ਹੈ। ਆਪਣੇ ਆਪ ਨੂੰ ਮਨਾ ਲੈਣਾ ਹੀ ਸਹੀ ਹੈ, ਜ਼ਿੱਦ ਕਦੇ ਵੀ ਖੁਸ਼ੀ ਨਹੀਂ ਦਿੰਦੀ। ਜ਼ਿੰਦਗੀ ਵਿੱਚ ਅਜਿਹੇ ਲੋਕਾਂ ਦੀ ਚੋਣ ਕਰੋ ਜੋ ਤੁਹਾਨੂੰ ਮਾਨਸਿਕ ਤੌਰ ਤੇ ਤੰਦਰੁਸਤ ਰੱਖ ਸਕਣ।
ਦੀਵਾ ਤੇ ਬੱਤੀ ਆਪੋ ਆਪਣੀ ਥਾਂ ਠੀਕ ਹੁੰਦੇ ਨੇ, ਅੱਗ ਤਾਂ ਹਮੇਸ਼ਾ ਕੋਈ ਹੋਰ ਹੀ ਲਾਉਂਦਾ ਹੈ। ਕਾਸ਼ ਮੈਨੂੰ ਕਿਤੇ ਉਹ ਹਲਦੀ ਮਿਲ ਜਾਵੇ ਜਿਸ ਨੂੰ ਪੀਣ ਨਾਲ ਆਪਣਿਆਂ ਦਾ ਦਿੱਤਾ ਹਰ ਜ਼ਖਮ ਭਰ ਜਾਵੇ। ਝੂਠੇ ਗਿਆਨ ਤੋਂ ਸੁਚੇਤ ਰਹੋ, ਇਹ ਅਨਪੜ੍ਹ ਰਹਿਣ ਨਾਲੋਂ ਵੀ ਜ਼ਿਆਦਾ ਖਤਰਨਾਕ ਹੁੰਦਾ ਹੈ। ਸੱਚ ਬੋਲਣ ਤੇ ਲੋਕਾਂ ਦਾ ਭਲਾ ਕਰਨ ਵਾਲਿਆਂ ਨੂੰ ਸਭ ਤੋਂ ਵੱਧ ਨਫ਼ਰਤ ਦਾ ਸਾਹਮਣਾ ਕਰਨਾ ਪੈਂਦਾ ਹੈ। ਮੋਹ ਵਿੱਚ ਅਸੀਂ ਬੁਰਾਈਆਂ ਨਹੀਂ ਦੇਖ ਸਕਦੇ ਤੇ ਘਿਰਣਾ ਵਿੱਚ ਅਸੀਂ ਚੰਗਿਆਈਆਂ ਨੂੰ ਨਹੀਂ ਦੇਖ ਸਕਦੇ। ਮਨੁੱਖ ਖੁਦ ਪਰਮਾਤਮਾ ਤੱਕ ਨਹੀਂ ਪਹੁੰਚਦਾ, ਸਗੋਂ ਜਦੋਂ ਉਹ ਤਿਆਰ ਹੁੰਦਾ ਹੈ, ਮਨ ਬਣਾ ਲੈਂਦਾ ਹੈ, ਤਾਂ ਪਰਮਾਤਮਾ ਆਪ ਉਸ ਕੋਲ ਆ ਜਾਂਦਾ ਹੈ। ਬੋਲ ਕੇ ਸੋਚਣ ਤੋਂ ਬਿਹਤਰ ਹੈ ਕਿ ਸੋਚ ਕੇ ਬੋਲਿਆ ਜਾਵੇ। ਅੱਧੀਆਂ ਲੜਾਈਆਂ ਤਾਂ ਇਸੇ ਤਰ੍ਹਾਂ ਹੀ ਖਤਮ ਹੋ ਜਾਣਗੀਆਂ। ਤੇਰੇ ਉੱਪਰ ਖਰਚ ਕਰਨ ਲਈ ਬਹੁਤਾ ਕੁਝ ਨਹੀਂ ਸੀ ਮੇਰੇ ਕੋਲ, ਥੋੜ੍ਹਾ ਸਮਾਂ ਸੀ, ਥੋੜ੍ਹਾ ਮੈਂ ਸੀ ਤੇ ਦੋਵੇਂ ਬਰਬਾਦ ਹੋ ਗਏ। ਪਤਾ ਨਹੀਂ ਕਿਉਂ ਲੋਕ ਮੌਤ ਤੋਂ ਡਰਦੇ ਨੇ। ਇੱਕ ਇਹੀ ਚੀਜ਼ ਤਾਂ ਆਜ਼ਾਦੀ ਦਿੰਦੀ ਹੈ ਜ਼ਿੰਦਗੀ ਦੀਆਂ ਜੰਜੀਰਾਂ ਤੋਂ। ਜਦੋਂ ਜ਼ਿੰਦਗੀ ਦੁੱਖਾਂ ਦੀਆਂ ਸੁਰੰਗਾਂ ਵਿੱਚੋਂ ਲੰਘਦੀ ਹੈ ਤਾਂ ਅਕਸਰ ਸੰਗੀ ਸਾਥੀ ਹੱਥ ਤੇ ਸਾਥ ਦੋਵੇਂ ਛੱਡ ਕੇ ਚਲੇ ਜਾਂਦੇ ਨੇ। ਆਪਣੇ ਆਪ ਨੂੰ ਅਜਿਹਾ ਬਣਾਓ ਕਿ ਕੋਈ ਤੁਹਾਡੇ ਨਾਲ ਹੋਵੇ ਜਾਂ ਨਾ ਹੋਵੇ, ਤੁਹਾਨੂੰ ਕਿਸੇ ਗੱਲ ਦਾ ਦੁੱਖ ਨਾ ਹੋਵੇ। ਕੋਈ ਮੈਨੂੰ ਪੁੱਛ ਬੈਠਾ ਕਿ ਬਦਲਣਾ ਕਿਸ ਨੂੰ ਕਹਿੰਦੇ ਨੇ, ਤੇ ਮੈਂ ਸੋਚਾਂ ਵਿੱਚ ਪੈ ਗਿਆ ਕਿ ਕਿਹਦੀ ਮਿਸਾਲ ਦੇਵਾਂ, ਮੌਸਮ ਦੀ ਜਾਂ ਫਿਰ ਆਪਣਿਆਂ ਦੀ। ਚਲੋ ਇਹ ਵੀ ਚੰਗਾ ਹੈ ਕਿ ਇਹ ਦਿਲ ਸਿਰਫ ਸੁਣਦਾ ਹੈ, ਜੇ ਕਿਤੇ ਬੋਲਦਾ ਹੁੰਦਾ ਤਾਂ ਤਬਾਹੀ ਮਚ ਜਾਂਦੀ। ਮਦਦ ਸਭ ਦੀ ਉਹੀ ਕਰਦਾ ਹੈ ਜਿਹਦਾ ਦਿਲ ਸੱਚਾ ਹੋਵੇ, ਵਰਨਾ ਲਾਲਚੀ ਬੰਦਾ ਤਾਂ ਆਪਣੇ ਮਾਂ-ਬਾਪ ਨੂੰ ਵੀ ਭੁੱਲ ਜਾਂਦਾ ਹੈ। ਜੇਕਰ ਕੋਈ ਵਿਅਕਤੀ ਆਪਣੀਆਂ ਗਲਤੀਆਂ ਨੂੰ ਆਪਣੀਆਂ ਉਂਗਲਾਂ ਤੇ ਗਿਣਨ ਲੱਗ ਜਾਵੇ ਤਾਂ ਉਸ ਨੂੰ ਦੂਜਿਆਂ ਦੀ ਜ਼ਿੰਦਗੀ ਤੇ ਉਂਗਲ ਉਠਾਉਣ ਦਾ ਸਮਾਂ ਨਹੀਂ ਮਿਲੇਗਾ। ਜੇਕਰ ਕੁਝ ਮਿੱਠੇ ਬੋਲ ਬੋਲਣ ਨਾਲ ਕਿਸੇ ਦਾ ਖੂਨ ਵੱਧ ਜਾਵੇ ਤਾਂ ਉਹ ਵੀ ਇੱਕ ਤਰ੍ਹਾਂ ਦਾ ਖੂਨਦਾਨ ਹੀ ਹੈ। ਖੁਸ਼ੀ ਕਿਸਮਤ ਵਿੱਚ ਹੋਣੀ ਚਾਹੀਦੀ ਹੈ, ਤਸਵੀਰ ਵਿੱਚ ਤਾਂ ਹਰ ਕੋਈ ਮੁਸਕਰਾ ਲੈਂਦਾ ਹੈ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।